ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪੂਨੀਆ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਵੀਰ ਭਿੰਦੇ ਪੂਨੀਆ ਵਾਲੇ ਕੋਲ ਆਏ ਆ ਦੋਸਤੋ। ਘਰਿਆਲੇ ਦੇ ਬਿਲਕੁਲ ਲਾਗੇ ਨਾਲ ਹੀ ਲੱਗਦਾ ਪਿੰਡ ਆ ਲੱਧੂ, ਭਾਈ ਲੱਧੂ ਪਿੰਡ ਥੋੜੀ ਦੂਰੀ ਤੇ ਆ, ਬਰਨਾਲਾ ਇੱਥੋਂ ਥੋੜੀ ਦੂਰੀ ਤੇ ਆ, ਤੇ ਘਰਿਆਲਾ ਖਾਸ ਤੌਰ ਤੇ ਕਾਫੀ ਮਸ਼ਹੂਰ ਪਿੰਡ, ਬਿਲਕੁਲ ਨਜ਼ਦੀਕ ਪਿੰਡ ਪੂਨੀਆ। ਪੱਟੀ ਮੋੜ ਤੋਂ ਤਕਰੀਬਨ ਕੋਈ 10 ਕੁ ਕਿਲੋਮੀਟਰ ਦੀ ਦੂਰੀ ਆ, ਹਰੀਕੇ ਪੱਤਨ ਤੋਂ ਕੋਈ 15 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਹੈ। ਅੱਜ ਵੀਰ ਭਿੰਦੇ ਦੇ ਘਰੋਂ ਆਪਾਂ ਟੋਟਲ ਜੇਕਰ ਨਗਾਂ ਦੀ ਗੱਲ ਕਰੀਏ ਤੇ ਤਕਰੀਬਨ ਤੁਹਾਨੂੰ ਆਪਾਂ ਕੋਈ 5 6 6 ਨਗ ਦਿਖਾਉਣੇ ਆ। ਇੱਕ ਤੋਕੜ ਵੈੜ ਦਿਖਾ ਦਿਆਂਗੇ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਤਰੀਕ ਅੱਜ 21 ਜੁਲਾਈ, ਸਮਾਂ ਮਾਰਨਿੰਗ ਦੇ ਕੋਈ 8:30 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਜਿਹੜਾ ਮਾਲ ਤੁਹਾਨੂੰ ਆਪਾਂ ਸੋਇਆ ਸਵਾਇਆ ਦਿਖਾਵਾਂਗੇ, ਗੱਭਣ ਪਸ਼ੂ ਲੈ ਜਾਂਦੇ ਹੋ, ਤਿੱਪ ਕੇ ਭਰਾ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ। ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭਿੰਦੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਤਿ ਸ੍ਰੀ ਅਕਾਲ।
ਕਹਿ ਭਾਜੀ।
ਚੜ੍ਹਦੀ ਕਲਾ, ਕਿਰਪਾ ਮਹਾਰਾਜ।
ਸ਼ੁਕਰ ਮਾਲਕ ਦਾ।
ਹਾਂਜੀ।
ਲੈ ਵੀ ਭਿੰਦੇ ਵੀਰ, ਗੱਲ ਉਹੀ ਬਣਦੀ ਹੈ ਵੀ ਮੈਨੂੰ ਲੱਗਦਾ ਵੀ ਜਦੋਂ ਇੱਥੋਂ ਆਪਣੇ ਘਰੋਂ ਜਾਂ ਇਸ ਅੱਡੇ ਤੋਂ ਆਪਾਂ ਮਾਲ ਪਾ ਦਈਏ, ਤਾਂ ਮੈਨੂੰ ਤਾਂ ਮਿੰਟਾਂ ਸਕਿੰਟਾਂ ਦਾ ਕੰਮ ਹੀ ਆ।
ਹਾਂਜੀ, ਮਿੰਟਾਂ ਸਕਿੰਟਾਂ ਰਾਜ ਵੀਰੇ ਬਣਦੀ ਗੱਲ। ਬੜੇ ਭੈਣ ਭਰਾ ਪਿਆਰ ਕਰਦੇ ਆ।
ਹਾਂ, ਠੀਕ ਆ।
ਬਹੁਤ ਮਾਲਕ ਦੀ ਕਿਰਪਾ ਹੈ। ਹਾਂਜੀ।
ਉਦੋਂ ਵੀ ਭਿੰਦੇ ਵੀਰ ਆਪਾਂ ਦੋ ਤਿੰਨ ਨਗ ਦਿਖਾਏ ਸੀ ਵੀਰਾਂ ਨੂੰ, ਮਾਲ ਵਿਕ ਗਿਆ।
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ, ਵੇਖ ਗਿਆ।
ਠੀਕ ਆ ਵੀਰੇ।
ਹਾਂਜੀ।
ਅੱਜ ਇਸ ਵੀਡੀਓ ਦੇ ਵਿੱਚ ਦੋ ਮੱਝਾਂ ਆਪਣੇ ਕੋਲ, ਇੱਕ ਗੱਭਣ ਆ ਤੇ ਇੱਕ ਸੂਈ ਸਵਾਈ ਆ।
ਇੱਕ ਸੂਈ ਸਵਾਈ ਝੋਟੀ ਹੈ, ਦੋ ਵਹਿੜਾਂ ਸੂਈਆਂ, ਇੱਕ ਤੋਕੜ ਵਹਿੜ ਵਿਖਾ ਰਹੇ।
ਦੋ ਵਹਿੜਾਂ ਸੂਈਆਂ ਨੇ, ਇੱਕ ਤੋਕੜ ਵਹਿੜ ਦਿਖਾ ਦਿਆਂਗੇ। ਹੌਲੇ ਭਾਅ ਪੜਤੇ ਦੀ ਵਹਿੜ ਆ, ਮਾੜਾ ਜਿਹਾ ਕੈਮਰਾ ਮਾਰ ਕੇ ਆਪਾਂ ਇੱਧਰ ਦਿਖਾ ਦਿੰਦੇ ਆ। ਅਖੀਰ ਦੇ ਵਿੱਚ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। 6 ਕਿਲੋ ਧਾਰਾਂ ਹੋਣਗੀਆਂ, ਬੜੇ ਜਾਇਜ਼ ਰੇਟ ਦੇ ਵਿੱਚ ਕਿਸੇ ਭਰਾ ਨੇ ਚਾਹ ਪਾਣੀ ਦਾ ਡੰਗ ਸਾਰਨ ਵਾਸਤੇ ਵਹਿੜ ਖਰੀਦਣੀ ਆ, ਹੱਥ ਪਾ ਸਕਦੇ ਜੇ। ਠੀਕ ਹੈ ਜੀ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੀ। ਆਓ ਕਰਦੇ ਹਾਂ ਤੁਹਾਡੇ ਨਾਲ ਪੂਰੀ ਜਾਣਕਾਰੀ ਸਾਂਝੀ, ਜੁੜੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਆ ਲਓ ਦੋਸਤੋ, ਸ਼ੁਰੂਆਤ ਕਰਾਂਗੇ। ਹੋਰ ਭਿੰਦੇ ਵੀਰ, ਬਾਕੀ ਮਾਲ ਆਪਣੇ ਕੋਲ ਜਿਹੜਾ ਗੱਭਣ ਆ, ਚਲੋ ਵੀ ਸਾਫ ਸੁਥਰਾ ਹੀ ਆ।
ਹਾਂਜੀ,
ਜਿਹੜੇ ਸੂਏ ਸਵਾਏ ਨਗ ਆ ਉਹਨਾਂ ਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ, ਇੱਥੇ ਤਸੱਲੀ ਕਰ ਹੀ ਲੈਣੀ ਹੁੰਦੀ ਆ।
ਕੋਈ ਗੱਲ ਨਹੀਂ ਵੀਰ ਜੀ, ਇੱਥੇ ਤਸੱਲੀ ਕਰਕੇ ਕੋਈ ਭੈਣ ਭਰਾ ਖੜੇ ਆਓ ਜੀ।
ਹੋਰ ਕੋਈ ਗੱਲਬਾਤ ਵੀਰੇ?
ਗੱਲਬਾਤ ਬਾਤ ਚੜ੍ਹਦੀ ਕਲਾ। ਜੋ ਵੀ ਭੈਣ ਭਰਾ ਰਾਜ ਸੰਧੂ ਚੈਨਲ ਨੂੰ ਪਿਆਰ ਕਰਦੇ, ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਰਾਜ ਸਾਹਿਬ ਬੇਨਤੀ ਇਹ ਆ ਵੀ ਆ ਪਿਛਲੀ ਵੀਡੀਓ ਤੋਂ ਮਾਲ ਪਾ ਗਿਆ ਹੋ ਗਏ 2 ਦਿਨ, ਉਹ ਜਿੰਨੇ ਵੀ ਭੈਣ ਭਰਾ ਨੇ, ਕੋਈ ਭੈਣ ਨੇ, ਕੋਈ ਮਾਂ ਨੇ, ਕਿਸੇ ਨੇ ਵੀ ਡੰਗਰ ਚੋਣਾ ਇਹਨਾਂ ਕੋਈ ਨਾਲ ਲੈ ਕੇ, ਉਹ ਘਰ ਆ ਤੁਹਾਡਾ, ਕੋਈ ਸੰਗ ਨਹੀਂ ਗੀ।
ਆ
ਹੁਣ ਨਾ ਉਧਰ ਗਾਂ ਵੀਰ ਨੇ ਪਹਿਲਾਂ ਆਪ ਚੋ ਗਿਆ ਏ, ਸ਼ਾਮੀ ਮੁੜ ਕੇ 2 ਜਣੇ ਹੋਰ ਲੈ ਆਇਆ ਏ।
ਆ ਆ
ਸਵੇਰੇ ਜਦੋਂ ਖੜਨੀ ਆ ਤੀਜੇ ਟਾਈਮ ਤੇ ਮੁੜ ਕੇ ਵਪਾਰੀ ਨਾਲ ਲਾਇਆ ਤੇ ਮੁੜ ਕੇ ਗਲੀ 'ਚ ਜਾ ਕੇ ਤੇ 100 ਰੁਪਈਆ ਛੱਡ ਕੇ ਤੇ ਪਰਾਂ ਦੀ ਪਰਾਂ ਹੀ ਨਿਕਲ ਗਿਆ। ਭਿੰਦੇ ਹਲੇ ਵੇਖਿਆ ਨਹੀਂ ਉਹਨੇ ਕਿ ਭਿੰਦਾ ਮਗਰ ਹੈਗਾ ਵੀ ਨਹੀਂ ਹੈਗਾ।
ਅੱਛਾ ਆ
ਹੁਣ ਤੂੰ ਵੀਡੀਓ ਪਾਈ ਘੱਟ ਤੋਂ ਘੱਟ ਵੀ ਜ਼ਿਆਦਾ ਨਹੀਂ 200 ਫੋਨ ਤਾਂ ਆਇਆ ਉਹਨਾਂ 1.5 ਲੱਖ ਬੰਦਾ ਵੇਂਦਾ ਏ।
ਤੇ ਕਿੰਨੇ ਫੋਨ ਕਾਲ ਆ ਗਏ ਹੋਣੇ ਸੀ? ਆ ਬਿਲਕੁਲ।
ਤੇ ਜਦੋਂ ਇਹਨੇ ਸਾਈ ਪਾਤੀ 200 ਨੂੰ ਮੋੜਿਆ। ਮੇਰਾ ਭੈਣ ਭਰਾ ਜਿੰਨੇ ਡੰਗਰ ਲੈਣਾ ਜੇ ਉਹ ਇੱਕ ਵਾਰੀ ਨਾਲ ਲੈ ਕੇ ਉਹ ਕਿਸੇ ਭੈਣ ਨੇ ਘਰੇ ਚੋਣਾ, ਭੈਣ ਆ ਜੇ ਕੋਈ ਸੰਗ ਨਹੀਂ, ਘਰ ਆ ਤੁਹਾਡਾ, ਜੀ ਆਇਆਂ ਨੂੰ, ਠੀਕ ਆ।
ਹੂੰ
ਇੰਨੀ ਕੁ ਮੇਰੀ ਬੇਨਤੀ ਆ ਵੀ ਭੈਣ ਭਰਾ ਜਿਹਨੇ ਲੈਣਾ, ਇੱਕ ਵਾਰ ਤਸੱਲੀ ਕਰਕੇ ਸਾਈ ਪਾਇਆ ਕਰੋ, ਵੀਡੀਓ ਵੇਖ ਕੇ ਸਾਰਿਆਂ ਨੂੰ ਵਿਖਾ ਦੇ।
ਠੀਕ ਆ ਵੀ।
ਹਾਂਜੀ।
ਸੋ ਇਹ ਗੱਲਬਾਤ ਆ ਦੋਸਤੋ, ਜਰੂਰ ਗੌਰ ਕਰ ਲਿਓ ਜੀ, ਠੀਕ ਹੈ ਜੀ। ਵੈਸੇ ਜ਼ਬਾਨਾਂ ਦੇ ਬਣ ਗਿਆ 100 ਰੁਪਈਏ ਤੇ ਵੀ ਵੀਰਾਂ ਦਾ ਵੀ ਆਪਾਂ ਪਸ਼ੂ ਰੋਕੀ ਰੱਖਿਆ, ਕਿਉਂ ਸਾਈ ਬਿਆਨਾ 100 ਰੁਪਈਆ ਵੀ ਬੜੀ ਆ, ਜ਼ਬਾਨ ਵੀ ਬੜੀ ਹੁੰਦੀ ਹੈ ਸ਼ਾਇਦ, ਠੀਕ ਆ। ਤੇ ਬਾਕੀ ਜੇਕਰ ਕਿਤੇ ਸੇਲ ਕਰ ਦਿੱਤਾ ਜਾਵੇ ਵੀ ਨਹੀਂ ਆਉਣਾਗਾ ਕਿਸੇ ਭਰਾ ਨੇ, ਸਮਾਂ ਲੰਘ ਗਿਆ ਤੇ ਬਾਅਦ ਵਿੱਚ ਕਈ ਭਰਾ ਆ ਜਾਣ ਵੇਲੇ ਕੁਵੇਲੇ ਤੇ ਇਤਰਾਜ਼ ਕਰਦੇ ਵੀ ਸਾਡਾ ਪਸ਼ੂ ਨਫਾ ਵੱਧ ਮਿਲਿਆ ਤੇ ਦੇਤਾ।
ਉਹ ਵੀਰ ਜੀ, ਫਿਰ ਘਰੇ ਬਹਿ ਕੇ ਗੱਲਾਂ ਬਾਤਾਂ ਮੂੰਹ ਤੇ ਕਰਦੇ, ਮੇਰੇ ਨਾਲ ਇਹ ਗੱਲਾਂ ਹੋਈਆਂ।
ਹਾਂ।
ਘਰੇ ਬਹਿ ਕੇ ਗੱਲਾਂ ਬਾਤਾਂ ਕਰਦੇ ਆ ਵੀ ਤੂੰ ਕਿਉਂ ਵੇਚਿਆ, ਤੇ ਆਪਾਂ 100 ਦੇ ਵੀ ਡੱਕ ਛੱਡਦੇ ਆ, ਕੋਈ ਗੱਲ ਨਹੀਂ।
ਹਾਂ,
ਤੇ ਜੇ ਮੈਂ ਝੂਠਾ ਹੋਊਗਾ ਬਿਆਨਾ ਅਗਲਾ ਹੁਣ ਮੈਂ ਵੀ 5000 ਪਵਾਉਂਗਾ, ਮੈਂ ਵਪਾਰੀ ਉਹਨਾਂ ਨੂੰ ਕਿਉਂ ਪਾਉਂਦੇ ਆ, ਮੈਂ ਵੀ 5 ਹੀ ਪਵਾਉਂਗਾ, ਮੈਂ ਝੂਠਾ ਹੋਊਗਾ 5 ਦਾ 10 ਮੋੜੂੰਗਾ। ਹਾਂਜੀ ਹਾਂਜੀ, ਆ ਜਾਓ।
ਬਸ ਚੰਗੀ ਹੈ, ਮੁੱਕਦੀ ਗੱਲ ਹੈ ਜੀ। ਇੱਕ ਸ਼ੁਰੂਆਤ ਕਰਾਂਗੇ ਦੋਸਤੋ, ਇੱਕ ਮੱਝ ਤੁਸੀਂ ਦੇਖ ਰਹੇ ਜੇ, niliravi ਦੀ ਮੱਝ ਆ, ਬਿਲਕੁਲ ਟੇਢੇ ਪਾਸੇ ਕੱਟ ਆਉਂਦਾ, ਠੀਕ ਹੈ ਜੀ। ਸੈਂਟਰ ਦੇ ਵਿੱਚ ਟੁੱਟਦਾ ਜ਼ਰੂਰ ਆ। ਅੱਖ ਬਿੱਲੀ ਮਣਕੀ, ਬੱਗੀ ਮੁੱਛ, ਬਾਕੀ ਬਹੁਤ ਖੂਬਸੂਰਤ ਚੰਗੇ ਢਾਂਚੇ ਦੇ ਵਿੱਚ ਆ। ਇਹ ਗੱਭਣ ਮੱਝ ਆ ਭਿੰਦੇ ਵੀਰ, ਕੀ ਵੇਰਵਾ ਇਹਦਾ ਪੂਰਾ?
ਇਹ ਰਾਸਿਆ ਤੀਸਰਾ ਸੂਆ ਸੂਣਾ ਹੈ, ਰਹਿੰਦਾ ਤੀਸਰਾ ਸੂਆ, ਚਲੋ ਕੋਈ ਭੈਣ ਭਰਾ ਚੌਥੇ ਵੀ ਲਾ ਲੇ।
ਹਾਂਜੀ ਹਾਂਜੀ,
ਬਾਕੀ ਮੱਝ ਚੰਗੀ ਆ, ਖੋਲ ਕੇ ਤੈਨੂੰ ਵਿਖਾ ਦਿੰਨੇ ਆ। ਅੱਜ ਦੇ 24 ਕੁ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਅੱਜ 21 ਆ, 3 ਕੁ ਦਿਨ ਰਹਿ ਗਏ ਤੇ ਸੂਣ ਦੇ, ਬਾਕੀ ਖੋਲ ਕੇ ਤੋੜ ਕੇ ਤੈਨੂੰ ਵਿਖਾ ਦੇਣੀ ਆ ਤਸੱਲੀ ਨਾਲ।
ਠੀਕ ਹੈ ਜੀ। ਹਾਂਜੀ,
ਬਾਕੀ ਭੈਣ ਭਰਾਵਾਂ ਵੇਖ ਲੈਣਾ ਵੀ ਕਿੰਨੀ ਕਰਤੂਤ ਵਾਲੀ ਆ।
ਲਓ ਵੀ ਢਾਂਚਾ ਚੈੱਕ ਕਰੋ ਮੇਰਾ ਭਰਾ, ਠੀਕ ਆ ਜੀ।
ਖੋਲ ਹਾਂਜੀ,
ਵਜਨ ਵੱਟਾ ਬਹੁਤ ਆ। ਇਧਰੋਂ ਆਪਾਂ ਤੁਹਾਨੂੰ ਇੱਕ ਬਹਿਣੀ ਪਾਸਿਓਂ ਦਿਖਾ ਦਈਏ, ਬਿਲਕੁਲ ਥਣ ਦੀ ਤੁਸੀਂ ਸ਼ੇਪ ਸਾਈਜ਼ ਦੇਖ ਲਓ, ਇੱਕ ਸਾਰ ਬਿਲਕੁਲ ਥਣ ਹੈ, ਚਾਰੇ ਥਣਾਂ ਦਾ ਸਾਈਜ਼ ਹੈ, ਕੋਈ ਛੋਟਾ ਵੱਡਾ ਥਣ ਨਹੀਂਗਾ, ਬਹੁਤ ਵਧੀਆ। ਤੇ ਲੈ ਵੀ ਭਿੰਦੇ ਵੀਰ, ਸਮਾਂ ਕਿੰਨਾ ਕੁ ਵੈਸੇ ਘੱਟੋ ਘੱਟ ਤੁਹਾਨੂੰ ਲੱਗਦਾ?
ਤੇ 24 ਤਰੀਕ ਨੂੰ ਰਾਸਿਆ ਦਿਨ ਪੂਰੇ ਆ।
ਹਾਂ, ਆਈ ਖਲੋਤੀ ਆ ਕੋਈ ਪੰਜਾਂ ਚੌਂ ਦਿਨਾਂ ਚ,
ਹਾਂ ਹਾਂਜੀ, ਬਾਕੀ ਨਾ ਆ ਗੱਡੀ ਤੋਂ ਉੱਤਰ ਲੱਗਿਆ ਵੇ ਮਾੜਾ ਜਿਹਾ ਹਨਾ, ਖਰੋਚ ਲੱਗੀ, ਕੋਈ ਭੈਣ ਭਰਾ ਆਏ ਨਾ ਸੋਚੇ ਵੀ ਕੀ ਗੱਲ ਆ ਗਈ, ਮਾੜਾ ਜਿਹਾ ਉੱਤਰ ਲੱਗਾ ਸਾਈਡ ਤੇ ਲੱਗੀ ਆ ਉਹ।
ਖਰੋਚ ਦੀ ਲੱਗ ਗਈ ਹਨਾ। ਨਹੀਂ ਠੀਕ ਆ ਜੀ, ਸੋਖਤਾ ਜੋ ਹੋ ਗਿਆ ਹੁਣ ਆ, ਕੋਈ ਗੱਲ ਨਹੀਂ। ਲੈ ਵੀ ਸੇਵਕ ਖੋਲੋ ਆਰਡਰ, ਤੁਹਾਨੂੰ ਆਪਾਂ ਦੋਸਤੋ ਇੱਕ ਵਾਰ ਤੋੜ ਕੇ ਦਿਖਾਉਣੇ ਆ, ਇੱਕ ਆਈਡੀਆ ਹੋ ਜਾਊਗਾ ਤੁਹਾਨੂੰ।
ਹਾਂ ਖੋਲ
ਬਾਕੀ ਬਣੀ ਕਾਫੀ ਆ, ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਸੂਪੂਗੀ। ਵੈਸੇ ਹਫਤੇ ਦੇ ਅੰਦਰ ਅੰਦਰ ਤੁਸੀਂ ਆਈਡੀਆ ਮੰਨ ਕੇ ਸੌਦਾ ਕਰਿਆ ਜੀ। ਢਾਂਚਾ ਚੰਗਾ ਮੈਂ ਇਹਦਾ, ਬਿਲਕੁਲ ਕਾਗਜ਼ ਵਰਗੀ ਬਰੀਕ ਚਮੜੀ ਆ, ਪਤਲੇ ਪਿੰਡੇ ਦੀ ਆ। ਵਜਨ ਲੋਡ ਤੁਸੀਂ ਦੇਖ ਹੀ ਲਿਆ, ਠੀਕ ਆ ਜੀ। ਜਿਵੇਂ ਆਪਾਂ niliravi ਚਾਹੇ ਨੀਲੀ ਦੇ ਪਸ਼ੂ ਦੇਖਦੇ ਆ, ਠੀਕ ਆ ਜੀ। ਮਧਰੀ ਗੋਡੀ ਦੇ ਵਿੱਚ ਹਾਈਟ ਕੱਦ ਇਹਦਾ ਕਰਮਾਲੀ ਦਾ ਤਕਰੀਬਨ ਮੀਡੀਅਮ ਤੁਸੀਂ ਮੰਨ ਕੇ ਸੌਦਾ ਕਰਿਆ ਜੀ। ਵਜਨ ਵੇਟ ਪੂਰਾ।
ਅਜੇ ਤਾਂ ਰਾਤ ਮਾਲਕ ਦੀ ਕਿਰਪਾ ਐ ਪੂਰਾ ਗਾਈਆਂ ਵਾਂਗੂ ਬਣੂਗੀ।
ਹਾਂ,
ਅਜੇ ਮੰਨ ਲਓ ਵੀ 4-5 ਦਿਨ ਜਿਹੜੀ ਜਾਵੇ ਮੱਝ ਲੈਂਦੀ ਆ, ਅਜੇ 5-6 ਦਿਨ ਦਰਮਾਨ ਨਾਲ ਲੈ ਜਾਣੀ, ਤੇ ਬਾਕੀ ਹੁਣ ਤੂੰ ਵੇਖ ਲੈ ਕੀ ਬਣੀ ਖਲੋਤੀ ਆ।
ਆ ਦੇਖੋ, ਹਾਂ ਲਓ ਜੀ, ਬਿਲਕੁਲ ਜਿਵੇਂ ਗੱਲ ਕਰਦੇ ਨੇ ਬਿੰਦੀਆਂ ਵਾਲਾ ਬਟਨਾਂ ਵਾਲਾ ਲੇਵਾ, ਠੀਕ ਆ ਬਈ। ਆਹ ਦੇਖੋ, ਕੋਈ ਗੱਲ ਨਹੀਂ, ਲਿਆ ਬਈ ਮੋੜ ਲਓ ਇੱਧਰ।
ਰਾਸਿਆ ਮਾਲਕ ਦੀ ਕਿਰਪਾ, ਚਲੋ 13-14 ਕਿਲੋ ਦੁੱਧ ਇਸ ਮੱਝ ਨੂੰ ਕੀ ਜਾਂਦਾ। ਚਲੋ ਮੈਂ 15-16 ਕਿਲੋ ਨਹੀਂ ਆਦਾ, ਜਿੰਨੇ ਕੁ ਆਪਾਂ ਮਾਇਆ ਵਟਣੀ ਆ, 13-14 ਕਿਲੋ ਦੁੱਧ ਰਮਾਨ ਨਾਲ ਦਊਗੀ।
ਬਿਲਕੁਲ ਜੀ ਬਿਲਕੁਲ।
ਆ ਚਵਾਈ ਬੰਬੇ ਪਾਸ ਲੱਗੀ ਇੱਕ ਨੰਬਰ ਦੀ।
ਸੋ ਨਸਲ ਬਰੀਡ ਆ ਕਿਸਾਨ ਵੀਰੋ, ਚਲੋ ਦੁੱਧ ਨਸਲਾਂ ਬਰੀਡਾਂ ਜਿਹੜੀਆਂ ਚਬਾਉਂਦੀਆਂ ਹੀ ਆ, ਠੀਕ ਆ। ਬਾਕੀ ਜਿੱਡਾ ਕੁ ਭਾਂਡਾ, ਜਿੱਡਾ ਕੁ ਖਲਾਰ ਆ ਲੇਵੇ ਦਾ, ਜਾਂ ਜਿੱਡਾ ਕੁ ਤੁਸੀਂ ਵੇਖੋਗੇ ਬਖਾਲਾ, ਆਈਡੀਆ ਆਪਾਂ ਲਾ ਸਕਦੇ ਹਾਂ ਵੀ ਜਦੋਂ ਦੁੱਧ ਕਰਮ ਵਾਲੀ ਨੂੰ ਚੰਗਾ ਚਬਾਉਣਾ ਚਾਹੀਦਾ।
ਆਹ ਰਾਸਾ ਇਧਰ ਅਜੇ ਕੋਈ ਪਤਾ ਨਹੀਂ ਇਹਨੂੰ ਸੂਣ ਦਾ, ਤੇ ਜ਼ਿਆਦਾ ਨਹੀਂ ਤੇ 5-6 ਦਿਨ ਨਹੀਂ ਮੱਝ ਸੂਣੀ, ਐ ਥੱਬੇ ਪਾ ਕੇ ਮੱਝ ਨੇ ਸੂਣਾ।
ਆਹ ਦੇਖੋ, ਹਾਂ, ਉਹਨਾਂ ਹੀ ਗਾਂ ਕਰਮ ਵਾਲੀ ਵੇਖੋ, ਇਹਨੂੰ ਕਹਿੰਦੇ ਆ ਵੀ ਜਿਵੇਂ ਤੁਹਾਨੂੰ ਤੋਂ ਸਟਾਰਟ ਹੋ ਗਏ ਬਿਲਕੁਲ ਤੂੰ ਤੱਕ ਜਿਹੜਾ ਦੋਸਤੋ ਲੇਵਾ ਬਣਾਊਗੀ ਕਰਮ ਵਾਲੀ, ਬਣਾਊਗੀ ਨਹੀਂ ਅੱਧਾ ਪਚੱਧਾ ਬਣਾਈ ਵੀ ਫਿਰਦੀ ਆ।
ਇੱਧਰ ਦੇਖੋ,
5-4 ਦਿਨਾਂ ਦੇ ਵਿੱਚ ਹੋਰ ਚੰਗੀ ਕਾਰਗੁਜ਼ਾਰੀ ਰਹੂਗੀ। ਇੱਧਰ ਵੇਖੋ। ਲੈ ਵੀ ਭਿੰਦੇ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਰਾਸਾ ਆਪਾਂ ਜਾਇਜ਼ ਹੀ ਕਰਨਾ, ਦੇਣ ਲੈਣ ਵਾਲੇ ਮੁੱਲ ਭੈਣ ਭਰਾਵਾਂ ਨਾਲ ਕਰਨੇ ਆ, ਕੋਈ ਜ਼ਿਆਦਾ ਇਹਦੇ ਵਿੱਚ ਨਹੀਂ।
ਆ
ਜੋ ਆਪਾਂ 1000 ਦੱਸਤਾ ਉਹਦੇ ਵਿੱਚ 100-200 ਛੋੜ ਹੋਣੀ ਆ। ਇੱਕ ਪੰਜ ਦੀ ਦੇ ਦੇਈਏ।
1.5 ਦੀ।
ਆ ਵੇਖ ਲੈ, ਤੀਜਾ ਸੂਆ ਭਾਵੇਂ ਕੋਈ ਨੂੰ ਝੋਟੀ ਗਿਣ ਲਿਆ, ਆਪਾਂ ਤੇ ਚਲੋ ਮੱਝ ਹੀ ਜਾਣੇ ਆ।
ਠੀਕ ਆ ਜੀ।
ਆ ਤੇ ਤੀਜਾ ਸੂਆ ਇਹ ਤੇ
ਨਹੀਂ ਕਰਕੇ ਮਾਨਤਾਨ ਦੇ ਆ
ਇੱਕ ਵਾਰੀ ਪੂਰੇ ਲੱਖ ਦੀ ਦੇਣੀ।
ਹਜੇ ਕਸਰ ਹੈਗੀ ਭਿੰਦੇ ਵੀਰ, ਕੱਢੀਏ ਪੰਜ ਛੱਡ ਹੋਰ ਨਹੀਂ ਮਾਰ ਛਾਲ 95 ਦੀ ਜਾਣ ਦਗੇ।
ਨਹੀਂ ਹੈਗੀ ਹੁਣ, ਨਹੀਂ ਨਹੀਂ, ਇਹਨਾਂ ਨਾ ਤੇ ਨਹੀਂ ਭਰਾ, ਇਸ ਤਰ੍ਹਾਂ ਨਾ ਮਾਰ। ਪਰ ਵੇਖ ਲੈ ਤੂੰ ਰਾਹ ਪਾਉਣਾ ਅੜੀਆਂ ਅੜੀਆਂ ਮੱਝਾਂ ਵੇਖ ਲੈ, ਜੇ ਤੂੰ ਖੁਸ਼ 95 ਦੀ ਦੇ ਦੇ ਜਾ, ਜਾ 95 ਦੀ ਦੇ ਦੇ।
ਆ ਨਹੀਂ, ਮੱਝ ਚੰਗੀ ਆ। ਲਓ ਵੀ 95 ਦੀ ਦੇ ਦੂ ਪਿੰਦਾਂ ਦਾ। 95,000 ਦੀ ਦੋਸਤੋ ਇਹ ਮੱਝ ਮਿਲ ਜੂਗੀ। ਵਜਨ ਲੋਡ ਤੁਸੀਂ ਚੈੱਕ ਕਰ ਲਿਆ, ਫੁੱਲ ਵਜਨ ਵੱਟਾ। ਬਾਕੀ ਕਰਮ ਵਾਲੀ ਨੂੰ ਪਿੰਡਾ ਪਤਲਾ, ਦੁੱਧ ਵਾਲੀ ਮੈਂ ਆ, ਠੀਕ ਆ ਜੀ।
ਵੇਖ
ਇਹ ਚਵਾਜੇ 12, ਇਹ ਚਵਾਜੇ 14, ਇਹ ਚਵਾਜੇ 15, ਠੀਕ ਆ। ਸੇਵਾ ਮੇਰਾ ਭਰਾ ਚੰਗੀ ਕਰਿਆ ਜੇ, ਮੈਂ ਚੰਗੀ ਆ ਜਾਂ ਬੱਚੇ ਬੁੱਚੇ ਲੈਣ ਵਾਸਤੇ ਵੀ ਚੰਗੀ।
ਕਾਗਜ਼ ਵਰਗਾ ਪਿੰਡਾ ਵੇਖ ਲੈ।
ਨਹੀਂ ਨਾ ਕਿਸੇ ਪਾਸੇ ਨਹੀਂ ਖੁੰਝੀਗੀ ਹੈ, ਚੰਗੀ ਆ। ਇੱਧਰ ਇੱਕ ਸੈਕਿੰਡ ਨੰਬਰ ਤੇ ਭਿੰਦੇ ਆਪਣੇ ਕੋਲ ਆ ਵੀ ਝੋਟੀ ਨੀਲੀ ਦੀ ਆ ਗਈ ਆ, ਨੀਲੀ ਦੀ ਝੋਟੀ ਆ।
ਹਾਂ ਰਾਸਿਆਂ ਨੀਲੀ ਦੀ ਝੋਟੀ ਹੈ
ਇਹ ਕਿੰਨਵਾਂ ਸੂਆ ਵੀਰ?
ਇਹ। ਰਾਸਿਆ ਚੱਕਰੇ ਦਾ ਸੂਆ ਪਹਿਲਾ ਹੈ, ਬਾਕੀ ਆਪਾਂ ਪਿਛਲੀ ਵੀਡੀਓ 'ਚ ਪਾਈ ਸੀ ਝੋਟੀ, ਜਿਹੜੀ ਭੈਣ ਭਰਾ ਨੇ ਗੱਲ ਆਖਣੀ ਆਪਾਂ ਪਹਿਲਾਂ ਆ ਦਿੰਦੇ ਆ।
ਹਾਂਜੀ, ਪਾਈ ਸੀਗੀ ਆ ਬਿਲਕੁਲ।
ਇਹਦਾ ਕਾਰਨ ਇਹ ਹੈ ਵੀ ਇਹਦੀ ਆਪਾਂ ਕੱਟੀ ਨਹੀਂ ਦੇਣੀ,
ਆ ਕੱਟੀ ਲੈਣ ਵਾਸਤੇ ਨਾਲ ਫੋਨ ਤਾਂ ਬਹੁਤ ਆਏ ਆ।
ਹੁਣ ਵਾਧੂ ਕੱਟੀ ਨਾ ਭੈਣ ਭਰਾ ਜਿੰਨੇ ਕ ਆਪਾਂ ਪੈਸੇ ਮੰਗੇ 2-4 ਹਜ਼ਾਰ ਵੱਧ ਭਰਦੇ ਆ, 5000 ਵੱਧ ਭਰਦੇ ਆ, ਪਰ ਕੱਟੀ ਨਹੀਂ ਦੇਣੀ।
ਹਾਂ ਹਾਂ
ਉਦਣ ਮੱਝ ਟੀਕੇ ਤੇ ਆਪਾਂ ਦੱਸਿਆ ਨਾ, ਹੁਣ ਭੈਣ ਭਰਾ ਹੋਇਆ ਥਾਪੀ ਮਾਰ ਕੇ ਚਵਾਉਂਗਾ, ਦੋਵੇਂ ਡੰਗ ਥਾਪੀ ਮਾਰ ਕੇ ਮਾਰੂੰਗਾ।
ਹਾਂ, ਦੋਵੇਂ ਡੰਗ। ਲਓ ਵੀ niliravi ਦੀ ਦੋਸਤੋ ਮਗਰ ਕੱਟੀ ਸੀ, ਕੱਟੀ ਪਿਛਲੀ ਵੀਡੀਓ ਦੇ ਵਿੱਚ ਦਿਖਾਈ ਹੈ ਤੁਹਾਨੂੰ। ਪੈਸੇ ਚੰਗੇ ਵੀਰ ਭਰਦੇ ਸੀ ਵੀ ਉਹ ਆਂਦੇ ਸੀ ਵੀ ਕੱਟੀ ਨਾਲ ਦੇ ਦਿਓ ਤੇ ਫਿਰ ਅਸੀਂ ਝੋਟੀ ਲੈ ਕੇ ਜਾਣੀ ਆ। ਤੇ ਭਿੰਦੇ ਵੀਰ ਦਾ ਉਦੋਂ ਵੀ ਉਹ ਜਵਾਬ ਸੀ ਵੀ ਕੱਟੀ ਰੱਖਣੀ ਆ, ਕੱਟੀ ਨਹੀਂ ਗੀ ਨਾਲ ਦੇਣੀ ਗੀ। ਹੁਣ ਥਾਪੀ ਤੇ ਮਿਲਦੀ ਆ, ਉਦੋਂ ਇੱਕ ਟਾਈਮ ਧਾਰ ਤੇ ਥਾਪੀ ਤੇ ਮਿਲਦੀ ਸੀ ਤੇ ਇੱਕ ਦਿਨ ਕਿਤੇ ਨਾ ਕਿਤੇ ਚਲੋ ਵੈਸੇ ਤਾਂ ਬੱਚਾ ਇਹਨਾਂ ਦੇ ਕੋਲ ਹੀ ਆ, ਬੱਚੇ ਦੇ ਦੋ ਟਾਈਮ ਹੀ ਮਿਲਦੀ ਸੀ, ਪਰ ਇਹਨਾਂ ਨੇ ਜਿਹੜੀ ਹੁਣ ਥਾਪੀ ਤੇ ਪਹਾੜੇ ਤੇ ਗਜਾ ਦਿੱਤੀ ਹੈ ਜਾਂ ਥਾਪੀ ਤੇ ਧਾਰ ਤੇ। ਮੇਰਾ ਭਰਾ ਥਾਪੀ ਦੇ ਕੇ ਥੱਲੇ ਬੈਠੋ, ਪਸਮਾਓ ਤੇ ਚਵਾਈ ਕਰੋ। ਕਿੰਨਾ ਦੁੱਧ?
ਤੇ ਬਸ ਦੁੱਧ ਦੇ ਥੱਲੇ 10 ਕਿਲੋ ਠੰਡਾ, ਬਾਕੀ ਉਧਰ ਵੀ ਆਪਾਂ ਚੋਈ ਹੁਣ ਵੀ 9 ਵਜੇ ਹੁਣ ਵੀ ਮੱਝ ਚੋਈ ਹੋ, ਕੋਈ ਚੱਕਰ ਨਹੀਂ।
ਠੀਕ ਆ, ਠੀਕ ਆ ਵੀਰੇ,
ਜੇ ਵੇਖੀ ਤਾਂ ਵੀ ਠੀਕ ਆ, ਨਾ ਵਿਕੀ ਕੋਈ ਗੱਲ ਨਹੀਂ।
ਠੀਕ ਆ ਵੀਰੇ।
ਇਹ ਕਰਕੇ ਹੁਣ ਤੁਸੀਂ ਲਾ ਲਓ ਵੀ 2 ਘੰਟੇ ਸਾਰੀ ਮੱਝ ਚੋਈ ਨਾ ਹੋਈ।
ਲਓ ਵੀ 2 ਘੰਟੇ ਦਾ ਸਮਾਂ ਦੋਸਤੋ ਹੋ ਗਿਆ, ਚਵਾਈ ਇਹਦੀ ਕਰ ਦਿੱਤੀ ਸੀ।
ਮਗਰ ਕੱਟੀ ਹੈਗੀ ਆ, ਪਰ ਜਿਹੜਾ ਇੱਕੋ ਇੱਕ ਸ਼ਰਤ ਆ, ਕੱਲੀ ਝੋਟੀ ਵੀਰਾਂ ਦਾ ਵੀ ਸੇਲ ਕਰਨੀ ਆ, ਕੱਟੀ ਮਗਰ niliravi ਦੀ ਉਹ ਨਹੀਂ ਦੇਣੀ ਜੀ।
ਕੱਟੀ ਕੋਈ ਨਹੀਂ ਉੱਥੇ ਵਿਖਾ ਦੇ ਆਵੇ ਉੱਤੇ ਆਣ ਚੋਈ ਚੋਈ ਦੀ ਵੀਡੀਓ ਹੀ।
ਆਪਾਂ ਕੱਟੀ ਤੁਹਾਨੂੰ ਦਿਖਾ ਦਾਂਗੇ, ਕੋਈ ਓਹਲੇ ਵਾਲੀ ਗੱਲ ਨਹੀਂ ਹੈ, ਕਿਉਂਕਿ ਗੱਲ ਜੋ ਵੀ ਆ ਕਲੀਅਰ ਕਰਕੇ ਸਾਹਮਣੇ ਪੇਸ਼ ਹੋਵੇ ਤੇ ਸਵਾਦ ਫੇਰ ਆਉਂਦਾ। ਇੱਥੇ ਆਣ ਕੇ ਮੇਰਾ ਭਰਾ ਕੋਈ ਆਖੇ ਵੀ ਤੁਸੀਂ ਕੱਟੀ ਰੱਖਣੀ ਸੀ ਵਿੱਚ ਦੱਸਿਆ ਨਹੀਂਗਾ, ਤੇ ਉਹ ਚੰਗੀ ਗੱਲ ਨਹੀਂ ਗੀ। ਜਿਹੜੀ ਚੀਜ਼ ਪੋਸੀਬਲ ਆ ਉਹ ਪੋਸੀਬਲ ਦੱਸੀ ਜਾਊਗੀ, ਠੀਕ ਆ ਜੀ। ਉਹ ਕੱਟੀ ਰੱਖਣੀ ਇਹਨਾਂ ਨੇ। ਤੇ ਇਹ ਜਿਹੜੀ ਇਸ ਵਕਤ ਡਾਕਲਾ ਇੱਥੇ ਸੇਵਕ, ਆਹ ਦੇਖੋ ਜੀ, ਆਹ ਵੇਖੋ ਜੀ, ਇਹ ਫਿਦਾ ਭਿੰਦਾ ਐਵੇਂ ਨਹੀਂ ਹੋ ਗਿਆ, ਕੱਟੀ ਕਿਸੇ ਮੈਨੂੰ ਲੱਗਦਾ ਵੀ ਹੈ, ਵੇਖੋ, ਠੀਕ ਆ ਜੀ।
ਡੱਕ ਸੇ ਹਾਂ
ਬਾਕੀ ਨਿਸ਼ਾਨੀ ਵੇਖੋ, ਮਾਰਕਿੰਗ ਵੇਖੋ, ਕੱਟੀ ਬਹੁਤ ਪਿਆਰੀ ਆ ਤੇ ਭਿੰਦੇ ਦਾ ਇਰਾਦਾ ਵੀ ਕੱਟੀ ਆਪਾਂ ਰੱਖਣੀ ਆ, ਠੀਕ ਆ ਜੀ। ਤੇ
ਆ ਕੱਟੇ ਰਸ ਮੱਝ ਵੇਗੀ 5 ਮਿੰਟਾਂ ਜੀ। ਕੱਟੀ ਦਾ ਕਰਕੇ ਹੋਣੀ ਭੈਣ ਭਰਾਵਾਂ ਨੂੰ 2000 ਤਾਂ ਵਿਖਾਤੀ ਆ ਵੀ ਕੱਟੀ ਨਹੀਂ ਜੇ ਦੇਣੀ, ਦੁੱਧ 10 ਕਿਲੋ ਥਾਪੀ ਤੇ ਚਵਾ ਦੂੰਗਾ।
ਆ ਠੀਕ ਹੈ ਵੀਰੇ।
ਹਾਂਜੀ,
ਲੈ ਵੀ ਸੇਵਕ ਥੋੜਾ ਜਿਹਾ ਗਾਂਹ ਤੋਰ ਲਾ, ਹਵਾਨੇ ਚੱਡੇ ਦੀ ਦੋਸਤੋ ਸਾਫ ਸੁਥਰੀ ਆ। ਆਹ ਦੇਖੋ,
ਅਜੇ ਚੋਈ ਦੀ ਰਸਾ ਤਕਾਲਾਂ ਨੂੰ ਤੇ ਇੰਨੀ ਜ਼ਿਆਦਾ ਬਣਦੀ ਆ, ਨੁੱਕਰਾਂ ਥਾਂ ਲਾਈ ਫਿਰਦੀ ਕਰਮਾਂ ਵਾਲੀ।
ਆ ਬਹੁਤ ਵਧੀਆ। ਲੈ ਵੀਰ ਮੋੜ ਲਿਆ, ਧਿਆਨ ਨਾਲ ਮੋੜ ਲਿਆ। ਤੇ ਕੱਟੀ ਵੀ ਪੂਰੀ ਬਣਾਤੀ ਢੋਲ ਵਰਗੀ ਹੈ।
ਤੋ ਅੱਜ ਪੰਜਵੇਂ ਦਿਨ ਆ ਗਿਆ ਆਪਣੇ ਘਰੇ, ਕੱਟੀ ਵੇਖ ਲੈ ਪੰਜਾਂ ਦਿਨਾਂ 'ਚ ਹੈ।
ਆਹ ਇਹ ਪੰਜਾਂ ਦਿਨ ਪਛਾਣ ਨਹੀਂ ਆਉਂਦੀ ਕੱਟੀ, ਉਹੀ ਆ, ਵੇਖ ਲਾ ਲੈ ਹੈ।
ਪੰਜਵੇਂ ਦਿਨ ਆ ਗਿਆ ਤੂੰ, 17 ਤਰੀਕ ਨੂੰ ਬਣਾ ਗਿਆ ਤੇ 16 ਨੂੰ।
ਆਹੋ ਹਾਂ, ਨਹੀਂ ਨਹੀਂ, ਬਹੁਤ ਵਧੀਆ, ਚੰਗੀ ਟੂਬ ਆ ਕੱਟੀ ਦੋਸਤੋ, ਵੀਰ ਪਿੰਡਾਂ ਦਾ ਵੀ ਰੱਖਣੀ ਆ। ਆ ਝੋਟੀ ਵਿਕਾਊ ਆ, 9 ਕਿਲੋ ਦੁੱਧ।
ਇਹ 10 ਕਿਲੋ 9 ਮੰਨ ਲੈ, ਪਰ 10 ਕਿਲੋ ਠੰਡਾ।
ਲਓ ਵੀ 10 ਕਿਲੋ ਦੁੱਧ ਠੰਡਾ ਹੈਗਾ ਵੈਸੇ, ਪਰ 9 ਕਿਲੋ ਚਲੋ ਮੰਨ ਕੇ ਕੋਈ ਵੀਰ ਸੌਦਾ ਕਰਦੇ ਜੇ। ਪਹਾੜੇ ਤੇ ਦੂਜੀ ਥਾਪੀ ਤੇ ਮਿਲਦੀ ਆ, ਦੋਵੇਂ ਟਾਈਮ ਥਾਪੀ ਤੇ ਮਿਲਦੀ ਆ। ਪਹਿਲਾ ਸੂਆ ਝੋਟੀ ਸੂਈ ਆ, ਜਿਹੜੇ ਸੱਜਣ ਨੂੰ ਪੁੱਗੂਗੀ ਪਸੰਦ ਆਊਗੀ ਸੌਦਾ ਤੁਸੀਂ ਕਰ ਲਿਆ ਜੀ, ਠੀਕ ਆ ਜੀ।
ਵੀਰ ਜੀ ਮੈਂ ਵੀਡੀਓ ਪਾਉਂਦਾ ਬਾਅਦ ਚ ਫੋਨ ਲਾਉਣਾ। ਐ ਚੰਗੇ ਰਾਸ ਤਕਾਲਾਂ ਨੁੱਕਰਾਂ ਥਾਂ ਲਾਉਂਦੀ ਇਧਰ ਆ।
ਹਾਂ
ਅਜੇ ਘੰਟੇ ਦੋ ਹੋਏ ਚੋਈ ਨੂੰ।
ਹਾਂ,
ਇਹੋ ਜਿਹੇ ਆਪਾਂ ਨੂੰ ਵੇਚਣ ਦੀ ਕੋਈ ਭੈਣ ਭਰਾ ਲੈ ਜਾਊਗਾ ਤੇ ਠੀਕ ਹੈ, ਨਾ ਲੈ ਜਾਊ ਕੋਈ ਗੱਲ ਨਹੀਂ।
ਚੰਗੀ ਆ ਝੋਟੀ, ਸੋ ਮੂੰਹ ਮੱਥੇ ਦੀ ਚੰਗੀ ਆ।
ਹਾਂਜੀ
ਬਾਕੀ ਬੱਚਾ ਤੁਸੀਂ ਦੇਖ ਲਿਆ, ਕੱਲ ਨੂੰ ਕਿਸੇ ਭਰਾ ਨੇ ਚਲੋ ਚੰਗੇ ਬੱਚੇ ਲੈਣੇ ਆ niliravi ਦੇ, ਤੇ ਨੀਲੀ ਦੀ ਕੱਟੀ ਬਹੁਤ ਸੋਹਣੀ ਪਾਈ ਹੈ ਕਰਮ ਵਾਲੀ ਨੇ। ਤੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹਾਂ, ਇਹਦਾ ਅੱਜ ਮੁੱਲ ਵੀ ਕਰਦੇ ਨੇ, ਉਤਰਾ ਉਦੋਂ ਮੁੱਲ ਨਹੀਂ ਕੀਤਾ, ਭੈਣ ਭਰਾ ਬਹੁਤ ਫੋਨ ਲਾਇਆ ਕਰੇ ਕਿੰਨੇ ਨੇ ਮਿਲ ਜਾਣੀ ਆ।
ਹਾਂ
ਇਹ ਕੱਟੀ ਤੋਂ ਬਿਨਾਂ ਰਾਸ ਆ 78,000 ਦੀ ਦੇਣੀ ਆ, ਕੱਟੀ ਤੋਂ ਬਿਨਾਂ 78,000 ਦੀ, 78,000 ਦੀ।
ਹਾਂ, 78,000 ਦੀ, ਕੋਈ ਵਿੱਚੋਂ ਕਸਰ ਹੈਗੀ ਥੋੜੀ ਬਾਤੀ?
ਹਾਂਜੀ, ਇਹਦਾ 93,000 ਰੁਪਇਆ ਕੱਟੀ ਦਾ ਮਿਲਦਾ ਜੀ, ਪਰ ਨਹੀਂ ਆਪਾਂ ਕੱਟੀ ਰੱਖਣੀ ਆ, 78,000 ਦੀ ਦੇ ਦਾਂਗੇ।
ਆ ਕੱਟੀ ਦੀ
ਚਲੋ ਜੇ ਹੋਰ ਤੂੰ ਆਣਾ ਤੇ ਮਾਨ ਤਾਨ ਕਰਦਾ ਮੈਂ 75,000 ਦੀ ਦੇ ਦੂੰਗਾ, ਉਹ ਘੱਟ ਨਹੀਂ ਦੇਣੀ।
75 ਦੇ।
75। ਝੋਟੀ ਵੇਖ ਲੈ ਕਰਨਾ
ਲਓ ਵੀ 75,000 ਦੀ ਭਿੰਦਾ ਦਾ ਵੀ ਇਹ ਝੋਟੀ ਦੇ ਦਿਆਂਗੇ। ਬਾਕੀ ਮੇਰਾ ਭਰਾ ਮਿੱਠੀ ਠੰਡੀ ਝੋਟੀ ਆ, ਚਲੋ ਇੰਨੀ ਰਕਮ ਦਾ ਆਉਂਦਾ ਕੁਛ ਨਹੀਂਗਾ। ਔਂਸਰ ਝੋਟੀ ਵੀ ਏਡੀ ਆਪਾਂ ਲੈ ਕੇ ਜਾਈਏ ਤਾਂ 50 55 ਤੋਂ ਘੱਟ ਝੋਟੀ ਔਂਸਰ ਨਹੀਂ ਆਉਂਦੀ ਗੀ। ਬਾਕੀ ਇਹ ਕਰਮਾਂ ਵਾਲੀ ਇਹ ਹੁਣ ਤਾਜੀ ਸੂਈ ਆ, ਸਾਰਾ ਸਾਲ ਭਰ ਦੁੱਧ ਪਿਆਉਣਾ ਹੈ। ਤੇ ਬਾਕੀ ਚੰਗੀ ਝੋਟੀ ਆ, ਲਾਹੇ ਦੀ ਆ, ਵਾਧੇ ਦੀ ਆ, ਠੀਕ ਆ ਜੀ।
ਬਾਕੀ ਰਸ ਹੁਣ ਤੇਰੇ ਸਾਨੂੰ ਟੋਕਰਾ ਤਾਕੜਾ ਹੀ ਆਉਂਦੀਆਂ 55 60 65 ਦੀਆਂ, ਆਪਾਂ ਤਾਂ ਕੋਈ 10,000 ਵੱਧ ਮੰਗਿਆ, ਕੱਟੀ ਪ੍ਰੂਫ ਨਾਲ ਖਾ ਤਾਜੀ ਮੈਲਾ ਮਾਰਨ ਡਈ ਆ।
ਹਾਂ ਹਾਂ ਹਾਂ, ਬਸ ਬਸ
10 ਕਿਲੋ ਮਿਣ ਕੇ ਦਵਾਂ, ਪਹਿਲੀ ਗੱਲ ਤਾਂ ਜ਼ਿਆਦਾ ਨਹੀਂ, 10 ਕਿਲੋ ਕੰਡੇ ਵਾਲਾ ਦਿੱਤੀ ਜਾਊਗੀ।
ਠੀਕ ਆ।
ਹਾਂਜੀ
ਇੱਧਰ ਕਿਸਾਨ ਵੀਰੋ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਆ ਚਿੱਟੀ ਵਹਿੜ ਤੋਂ ਆਪਾਂ ਗੱਲ ਕਰਦੇ ਆਂ ਵੀਰ ਭਿੰਦੇ, ਆ ਚਿੱਟੀ ਵਹਿੜ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ ਆ?
ਇਹ ਰਾਸਾ ਦੂਸਰਾ ਸੂਆ ਹੈ, ਚੌਥਾ ਦਿਨ ਆ ਸੂਈ ਨੂੰ ਆ।
ਹਾਂਜੀ, 4 ਦਿਨ ਦਾ ਸਮਾਂ ਹੋ ਗਿਆ।
19 ਕਿਲੋ ਭਾਵੇਂ ਦਾ ਕੋਈ ਲਾ ਲੇ ਦੁੱਧ ਤੇ ਭਾਵੇਂ ਕੋਈ ਬੌਲਾ ਲਾ ਲੇ।
ਠੀਕ ਹੈ ਜੀ।
ਚੌਥਾ ਦਿਨ ਆ ਤੇ ਮੂੰਹੋਂ ਛੇ ਦੰਦ ਆ, ਛੱਗੀ ਆ।
ਛਿੱਗੀ ਆ, ਦੂਜਾ ਸੂਆ ਹਨਾ।
ਆ ਦੂਜਾ ਸੂਆ ਨੂੰ ਮਗਰ ਇਹਦੇ ਵੱਛੀ ਆ, ਉਹ ਵੱਜੀ
ਮਗਰ ਕੀ ਇਹਦੇ? ਲਓ ਜੀ, ਮਗਰ ਵੱਛੀ ਆ। 19 ਕਿਲੋ ਕੋਈ ਬੋਲਾ ਮੰਨ ਲਿਓ, ਕੱਚਾ ਦੁੱਧ ਮੰਨ ਲਿਓ ਜੇ। ਆਹ ਵੱਛੀ ਆ ਮਗਰ ਡੱਬੀ ਵੇਖੋ ਜੀ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਛੋਟੀ ਬੂਥੀ ਆ, ਨਾੜੂਆ ਨਾਲ।
ਆ ਲਾ ਗਿੱਲਾ ਨਾੜੋ ਆ, ਚੌਥੇ ਦਿਨ ਦਾ ਚੱਜੇ ਆ।
ਚੌਂ ਪੰਜਾਂ ਚੌਂਕ ਦਿਨਾਂ ਦੀ ਸੂਈ ਆ ਕਰਮਾਂ ਵਾਲੀ ਵੈੜ, ਚੌਂ ਦਿਨਾਂ ਦਾ ਬੱਚਾ, ਬਾਕੀ ਮਗਰ ਵੱਛੀ ਆ।
ਹਾਂ
ਚਲੋ ਕੋਈ ਸ਼ੌਂਕ ਨਾਲ ਅੱਗੇ ਭਰਾ ਸਾਂਭ ਲੂਗਾ। 19 ਕਿਲੋ ਕੱਚਾ ਦੁੱਧ ਮੰਨ ਲਿਓ ਮੇਰੇ ਭਰਾ, ਠੀਕ ਆ ਜੀ। ਅਡਰ ਤੋਂ ਤੁਸੀਂ ਇੱਕ ਵਾਰੀ ਮੋਟੇ ਤੌਰ ਤੇ ਅੰਦਾਜ਼ਾ ਲਾ ਹੀ ਲੈਣਾ। ਥਣ ਕਰਮ ਵਾਲੀ ਨੂੰ ਚਾਰੇ ਮੁੱਠੀ ਮੁੱਠੀ ਆ। ਆਹ ਵੇਖੋ,
ਖਾ ਰਾਸਿਆ ਪਸਮਾਈਆਂ ਤੇ ਇਦੋਂ ਹੀ ਚੰਗਾ ਬਣਦਾ ਜੀ।
ਆਹ ਦੇਖੋ ਜੀ।
ਬਾਕੀ ਆਖੇਗਾ ਤਾਂ ਬੱਚਾ ਲਾ ਦਾਂਗਾ, ਕਰੇਲਿਆਂ ਵਰਗੇ ਥਣ ਬਣਾਉਂਦੀ ਉਹ।
ਠੀਕ ਹੈ ਜੀ।
ਹਾਂਜੀ
ਲੈ ਵੀ ਵੀਰ ਕੱਢ ਲਓ ਬਾਹਰ, ਤੋਰ ਕੇ ਦਿਖਾ ਦਈਏ। ਸੋ ਦੂਜਾ ਸੂਆ ਦੋਸਤੋ, ਮੂੰਹੋਂ ਦੰਦੀ ਛਿੱਗੀ ਹਨਾ, ਛਿੱਗੀ ਹੈ ਨਾ ਪਿਓਰ।
ਐਸੇ ਹੌਲੀ ਹੌਲੀ ਤੋੜੂ। ਹਾਂਜੀ ਪਿਓਰ ਰਾਸਿਆ, ਆਪਾਂ ਕੋਈ ਝੂਠ ਥੋੜਾ ਮਾਰਨਾ, ਭੈਣ ਭਰਾ ਵਿਆਹ ਉਹਦੀ ਵੇਖ ਕੇ ਲੈ ਕੇ ਜਾਵੇਗੇ।
ਠੀਕ ਆ। ਲਓ ਵੀ 6 ਦੰਦ ਛਿੱਗੀ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਹੈ ਜੀ। ਵੱਛੀ ਮਗਰ, 4 ਕੁ ਦਿਨ ਦਾ ਸਮਾਂ, 19 ਕਿਲੋ ਬੋਲਾ ਕੱਚਾ ਦੁੱਧ ਮੰਨ ਲਓ, ਠੀਕ ਹੈ ਜੀ।
ਲੱਗ ਫੜ ਸਕੋ।
ਕੱਦ ਕੁੱਦ ਤੁਹਾਡੇ ਸਾਹਮਣੇ ਆ, ਵੱਡੀਆਂ ਵੈੜਾਂ ਦੇ ਵਿੱਚ ਹੀ ਆ ਜਾਂਦੀ ਆ। ਆਹ ਦੇਖੋ, ਸੋ ਬਲੈਡਰ ਹੀ ਬਣਾਈ ਫਿਰਦੀ ਕਰਮ ਵਾਲੀ ਥੱਲੇ, ਠੀਕ ਆ ਜੀ।
ਐ ਰਾਸਾ ਫਿਕਸ ਲੇਵੇ ਦੀ, ਟਾਇਟ ਲੇਵੇ ਦੀ ਜਿਹਨੂੰ ਆਖ ਦਿੰਦੇ ਆ ਨਾ, ਉਹ ਚੀਜ਼ ਆ।
ਆ ਲਓ ਜੀ, ਕਰੋ ਤੋਰਾ ਚੈੱਕ, ਠੀਕ ਆ। ਸੋ ਲੇਵੇ ਦੀ ਕੁਆਲਿਟੀ ਚੰਗੀ ਆ, ਬਿਲਕੁਲ ਨਿੱਗਰ ਫਿੱਟ ਲੇਵੇ ਦੀ ਆ। ਰੰਗ ਬਾਜ ਵਾਈਟ ਤੇ ਬਲੈਕ ਡੱਬ। ਲਿਓ ਜੀ, ਲਿਓ, ਮੋੜ ਲਿਓ।
ਇਹਦਾ ਵੀ ਰਾਸਾ 19 ਕਿਲੋ ਅੱਜ ਬਣਾ ਦੇਣਾ।
ਆ
ਚਲੋ ਆਪਣੇ ਕੋਲੇ ਰਹੀ ਤੇ 24-25 ਕਿਲੋ ਤਾਂ ਨਾਰਮਲ ਹੀ ਆ, ਕੋਈ ਭੈਣ ਭਰਾ ਵੀ ਲੈ ਜਾ ਨਾ, ਜਿਹੜੀ ਚੌਥੇ ਦਿਨ ਦੀ ਥੱਲੇ 19 ਕਿਲੋ ਆ ਤੇ 24-25 ਕਿਲੋ ਰਮਾਨ ਨਾਲ ਹੀ।
ਆ ਠੀਕ ਹੈ ਵੀਰੇ।
ਹਾਂ ਠੰਡਾ ਦੁੱਧ ਵੀ 25 ਕਿਲੋ
ਲਓ ਵੀ ਠੀਕ ਹੈ ਜੀ। ਸੋ ਭਿੰਦਾ ਵੀਰ ਵੀ ਆਂਦਾ ਵੀ ਘੱਟੋ ਘੱਟ ਵੀ ਦੁੱਧ 22 ਲੀਟਰ ਤੋਂ ਬਾਹਰ 25 24 ਲੀਟਰ ਇਹਨੂੰ ਚਵਾਉਣਾ ਚਾਹੀਦਾ। ਸਟਾਰਟਿੰਗ ਕਰਮ ਵਾਲੀ ਨੇ ਚੰਗੀ ਕੀਤੀ ਆ, 19 ਲੀਟਰ ਤੋਂ ਸਟਾਰਟਿੰਗ ਹੀ ਆ, ਹਜੇ ਬੋਲੇ ਬੂਲੇ ਦੇ ਵਿੱਚ ਹੀ ਤੁਰੀ ਫਿਰਦੀ ਆ। ਲੇਵੇ ਦੀ ਕੁਆਲਿਟੀ ਤੁਹਾਨੂੰ ਜੇਕਰ ਆਪਾਂ ਥੋੜੀ ਲਾਗੇ ਵਿਖਾਈਏ ਤੇ ਬਿਲਕੁਲ ਵੇਨਸ ਵੂਨਸ ਵੇਖੋ ਲੇਵੇ ਦੇ ਉੱਪਰ, ਸੀਲ ਸਾਊ।
ਚੰਗੀ, ਠੰਡੀ ਧੀਰੀ ਆ ਚੰਗੀ। ਵੇਖ ਇਧਰ
ਆਹ ਦੇਖੋ, ਠੀਕ ਹੈ ਜੀ। ਸੋ ਢੋਲ ਹੀ ਬੰਨੀ ਫਿਰਦੀ ਕਰਮਾਂ ਵਾਲੀ।
ਐ ਮੋਗਾ ਆਏ ਕਰਮ ਵਾਲੀ।
ਕਹਿੰਦੇ ਵੀਰ ਕੀ ਮੁੱਲ, ਕੀ ਡਿਮਾਂਡ ਕਰਦਾ ਇਹਦੀ?
ਮੁੱਲ ਰਾਸਾ ਦੇਣ ਲੈਣ ਵਾਲੇ ਆਪੇ ਦਾ ਵੀ ਕਰਨਾ, ਕੋਈ ਜ਼ਿਆਦਾ ਏਦਾਂ ਫਰਕ ਫੁਰਕ ਨਹੀਂ ਰੱਖਣਾ।
ਆ
ਇਹ ਵੈੜ ਦੇਣੀ ਆਪਾਂ 85,000 ਦੀ, 85,000 ਦੀ ਵੈੜ ਦੇਣੀ ਹੈ।
85 ਦੀ। ਇੱਕੋ ਇੱਕ ਗੱਲ ਵਿੱਚੋਂ ਕੋਈ ਹੁੰਦੀ ਕਸਰ ਕੱਢ ਕੇ ਮੈਂ ਨਾ ਇੱਕ ਵਾਰੀ ਪੂਰੇ 80 ਦੀ।
ਇੱਕ ਹਜ਼ਾਰ ਕਰ ਦੇ, ਪੂਰੇ 80,000 ਦੀ ਦੇ ਦੂੰਗਾ, ਪੂਰੇ 80।
ਹੋਰ ਡਾਂਟ ਕੇ ਬੂੰਦੀਆਂ
ਕਿੰਨੇ ਡਾਉਣੇ ਇੱਕ ਡਾ ਦੇ ਜਿੰਨੇ ਮਰਜੀ।
ਉੱਡਦਾ ਕਿ ਪੰਜ ਹੀ ਡਾਈਏ ਫਿਰ।
ਦਾਦੇ ਦਾਦੇ ਜਾ 75,000 ਦੀ ਦੇਣੀ ਜਾ।
ਚਲ ਲਓ ਵੀ 75,000 ਦੀ ਵੈੜ ਦੋਸਤੋ ਮਿਲ ਜੂਗੀ ਤੁਹਾਨੂੰ ਅੱਜ, ਕੋਈ 1500 ਕਰਕੇ ਮਾਨਤਾਨ ਨਹੀਂਗਾ। ਇੱਕੇ ਵੱਡੇ ਵੀਰਾਂ ਦਾ ਵੀ ਆਪਾਂ ਬਿਲਕੁਲ 100 ਹੱਥ ਰੱਸਾ ਸਿਰੇ ਤੇ ਗੰਢ, 75,000 ਦੀ ਵੈੜ ਮਿਲ ਜੂਗੀ।
ਉਹ ਭੈਣ ਭਰਾ ਵੀ ਦੂਰੋਂ ਨੇੜੇ ਤੇ ਹੋਰ ਮਾਨਤਾਨ ਕਰ ਦੂ, ਜ਼ਿਆਦਾ ਨਹੀਂ, ਜਿੰਨੀ ਕੁ ਜੋਗਾ ਹੋਊਗਾ।
ਆ ਚਲੋ ਜਿੰਨੀ ਕੁ ਗੁੰਜਾਇਸ਼ ਹੋਈ।
ਹਾਂਜੀ
ਇਸ ਤੋਂ ਬਾਅਦ ਇੱਕ ਭਿੰਦੇ ਆਹ ਵੈੜ ਬਲੈਕ ਰੰਗ ਦੇ ਵਿੱਚ ਆਪਣੇ ਕੋਲੇ ਵੀ ਸੂਈ ਆ।
ਹਾਂਜੀ, ਇਹ ਵੀ ਰਾਸਾ ਸੂਈ ਆ।
ਆਹ ਕਿੰਨੇ ਸਮੇਂ ਦੀ?
ਇਹਨੂੰ ਸੂਈ ਨੂੰ ਇਹਨੂੰ ਵੀ ਆਵੇ 8 ਦਿਨ ਹੋਏ ਆ ਤੇ 11 ਤੋਂ 12 ਕਿਲੋ ਦੁੱਧ ਦਿਆ ਥੱਲੇ।
8 ਕੁ ਦਿਨਾਂ ਦੀ ਆਹ ਬੱਚਾ ਮਗਰ।
ਆ ਬੱਚਾ ਜੀ ਮਗਰ
ਲਓ ਜੀ ਬੱਚਾ ਮਗਰ 11-12 ਕੁ ਦਿਨਾਂ ਦਾ ਸੂਆ ਹੈ। ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ ਹੈ?
11 ਕਿਲੋ 10 ਕਿਲੋ ਤੋਂ ਬਾਹਰ ਆ।
11-10, ਮਤਲਬ ਕਿ 10 ਬਾਹਰ ਆ।
ਆ ਠੰਡਾ 11। ਹਾਂਜੀ, ਦਸੋਂ ਬਾਹਰ ਕੇ ਐ ਠੰਡਾ।
ਠੀਕ ਆ ਜੀ। ਲਓ ਵੀ 10 ਕਿਲੋ ਤੋਂ ਬਾਹਰ ਹੈ। ਪਹਿਲਣ ਕਿ ਦੂਜੇ?
ਪਹਿਲਣ ਪਹਿਲਣ
ਪਹਿਲੇ ਸੂਏ ਦੋਸਤੋ ਵੈੜ ਦਿਖਾ ਰਿਹਾ ਤੁਹਾਨੂੰ, 12 ਕੁ ਦਿਨਾਂ ਦੀ ਸੂਈ ਆ, ਮੈਲੇ ਮੂਲੇ ਤੋਂ ਤਕਰੀਬਨ ਸਟਾਰਟ ਹੋਈ ਪਈ ਆ।
ਆਹ ਸਟਾਰਟ ਹੋਈ ਆ, ਲਾਲਾ ਮਾਰਦੀ ਆ।
ਠੀਕ ਆ ਵੀਰੇ, ਚਵਾਈ ਚੌਂ ਥਾਂ ਦੇ ਬੰਬੇ ਪਾਸ।
ਮੈਂ ਨਾ ਗੱਲ ਹੀ ਛੱਡ ਦੇ, ਚੀਚੀ ਵਰਗੀ ਚਵਾਈ ਦਾ ਡੰਗਰ ਨਹੀਂ ਕਦੀ ਰਾਤ ਮਾੜਾ ਲੈ, ਜੇ ਮਾੜਾ ਤਾਂ ਮਾੜਾ ਹੀ ਕਹਿ ਦੇਣਾ।
ਠੀਕ ਆ ਵੀ, ਬਸ ਬਸ।
ਹਾਂਜੀ,
ਲਓ ਵੀ ਭਰਾਵੋ ਇਹ ਵੈੜ ਆਪਾਂ ਦਿਖਾ ਰਹੇ ਹਾਂ ਕੋਈ 10 11 10 11 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ। ਹਵਾਨੇ ਲੇਵੇ ਦੀ ਵੈਸੇ ਸਾਫ ਸੁਥਰੀ ਦਿਖਾਈ ਦੇ ਰਹੀ ਆ, ਕੋਈ ਬੱਚਾ ਛਾਂਕ ਨਹੀਂ ਨਾਲ। ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਮੂੰਹ ਮੱਥਾ ਤੁਸੀਂ ਇਹ ਸਾਹਮਣੇ ਦੇਖ ਰਹੇ ਜੇ, ਇੱਕ ਰੰਗ ਆ ਬਿਲਕੁਲ ਬਲੈਕ ਆ। ਬੱਚਾ ਮਗਰ 12 ਕੁ ਦਿਨਾਂ ਦਾ ਸੂਆ ਤੇ ਮੈਲੇ ਮੂਲੇ ਤੋਂ ਚਾਲੀ ਪਈ ਆ ਕਰਮਾਂ ਵਾਲੇ। ਠੀਕ ਆ ਜੀ, ਤੇ ਦੁੱਧ 10 11 ਕਿਲੋ।
ਆਪਣਾ ਰਾਸਿਆ ਕੰਮ ਆ ਉਹਨਾਂ ਕੀ ਦੱਸਣਾ ਜਿੰਨਾ ਕੁ ਹੈਗਾ, ਸਚਾਈ ਵਾਲਾ ਕੰਮ ਆ, ਇਹ ਝੂਠ ਥਪਾਉਣ ਵਾਲਾ ਕੰਮ ਨਹੀਂ ਹੈਗਾ ਆਪਣੇ ਕੋਲ।
ਆ
ਚੰਗੀ ਰਾਸਿਆ ਪਹਿਲਣ ਵੱਛੀ ਆ, ਤੋਕੜਾਂ ਵਾਲਾ ਭਾ, ਜਿਹੜੇ ਭੈਣ ਭਰਾ ਨੇ 2-4 ਸੂਏ ਚੋਗੇ, ਦੁੱਧ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ 2 ਕਿਲੋ ਹੋਰ ਵਧਾ ਦੇਣਾ, 12-13 ਕਿਲੋ ਠੰਡਾ ਦੁੱਧ ਦਿੱਤੀ ਜਾਣਾ ਤੋਕੜਾਂ ਵਾਲੇ ਭਾ।
ਹੂੰ ਹੂੰ 12 13 ਤੇ ਚੱਲੀ ਜਾਊਗੀ।
ਹਾਂ ਵਧੀਆ ਰਮਾਨ ਨਾਲ ਹੀ।
ਤੇ ਕੀ ਮੁੱਲ ਕਰਦਾ ਇਹਦਾ ਵੀਰ?
ਤੇਰੇ ਰਾਸਿਆ ਦੇਣ ਲੈਣੀ ਆ 45,000 ਦੀ ਵੈੜ ਆਪਾਂ ਦੇ ਦੇਣੀ ਆ 45,000 ਦੀ।
45 ਦੀ ਵੀ ਠੀਕ ਆ।
ਹਾਂਜੀ ਹਾਂ, ਬਾਕੀ ਤੂੰ ਦੱਸ ਦੇ, ਤੇਰੀ ਮਰਜ਼ੀ ਹੈ, ਕੋਈ ਗੱਲ ਨਹੀਂ।
ਤੇ
ਜੇ ਤੂੰ
ਨਹੀਂ ਨਹੀਂ ਮੇਰੀ ਮਰਜ਼ੀ ਕੀ ਕਰ ਦਈਏ, ਛੋਟਾ ਛਾਟਾ ਕਰਕੇ ਦੇਈਏ,
43,000 ਦੀ ਹੋਰ ਦੋ ਛਡਾ ਲਈ ਯਾਰ,
ਜਾਣ ਦਈਏ ਫਿਰ ਕੇ
ਆ ਕਰਦੇ ਜਾ, ਤੇਰੀ ਮਰਜ਼ੀ, ਜਾ ਜਾ ਵੇਖ ਲਾ, ਦੱਸ ਸਹੀ 40 ਦੀ ਜਾਂ ਜਾਣ ਦੇ 40 ਦੀ, ਭੈਣ ਭਰਾ ਆਊਗਾ ਤੇ ਵਿੱਚ ਛੋਟ ਛੱਪਾ ਖੁੱਲਾ ਤਾਂ ਮਾਨਤਾਨ ਕਰ ਦੂੰਗਾ, ਹੋਰ ਦੱਸ।
ਜਾਣ ਦਈਏ 40 ਦੀ ਜਾਣ ਦੇ ਪਿੰਦੇ ਆ। ਆ 40 ਦੀ ਜਾਣ ਦਈਏ। ਠੀਕ ਆ।
ਹਾਂ
ਲਓ ਵੀ ਇਹ 40,000 ਦੀ ਮਿਲ ਜੂਗੀ। 10 11 10 11 ਕਿਲੋ ਦੁੱਧ ਮੇਰਾ ਭਰਾ ਚੋਕੇ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚੱਲੋ। ਵੱਛਾ ਮਗਰ। ਇੱਕ ਇਧਰ ਤੁਹਾਨੂੰ ਆਪਾਂ ਤੋਹਫਾ ਵਿਖਾ ਦਿੰਦੇ ਆ। ਤੋਹਫਾ ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਆਪਾਂ ਥੋੜੇ ਪੈਸੇ ਖਰਚ ਕਰਨੇ ਆ।
ਨਹੀਂ ਕੋਈ ਲਾਉਣ ਜੋਗਾ ਹੁੰਦਾ 35, 40, 45, 50, 70, ਠੀਕ ਆ ਜੀ। ਹਰੇਕ ਨੂੰ ਹੁੰਦਾ ਵੀ ਕੋਈ ਚਾਹ ਪਾਣੀ ਦਾ ਡੰਗ ਸਰ ਜੇ ਆਪਣਾ। ਤੇ 6 ਕਿਲੋ ਪਿੰਦੇ ਦੁੱਧ
ਔਰ ਆਸੇ 6 ਕਿਲੋ ਦੁੱਧ ਹੋਣਾ ਹੀ ਤੇਰੇ ਸਾਹਮਣੇ ਗੱਡੀ ਤੋਂ ਉਤਾਰ ਕੇ ਆ ਬੰਨਤੀ ਆ।
ਆ 6 ਕਿਲੋ ਆ ਆ
6 ਕਿਲੋ ਠੰਡਾ ਦੁੱਧ ਆ, ਵਿਖਾਵਾ 8 ਵਾਲਾ ਹੀ। 6 ਕਿਲੋ ਦੁੱਧ ਤੇ ਅਗਲੇ ਥਾਂ 'ਚ ਧਾਰਾਂ ਘੱਟ ਦੀਆਂ, ਭਾਵੇਂ ਕੋਈ ਤਿੱਲੜ ਲਾ ਲੇ, ਆਪਾਂ ਭਾਅ ਹੀ ਹਿਸਾਬ ਨਾਲ ਉਹੋ ਜਿਹਾ ਕਰ ਦੇਣਾ।
ਆ ਆ।
ਅਗਲੇ ਥਾਂ 'ਚ ਬਹਿਣੀ ਵਾਲੇ ਬੰਨੇ ਧਾਰਾਂ ਘੱਟ ਦੀਆਂ।
ਲਓ ਜੀ, ਬਹਿਣੀ ਵਾਲੇ ਪਾਸੇ ਜਿਹੜਾ ਪਰਲਾ ਥਣ, ਠੀਕ ਆ ਜੀ, ਜਿਹੜੇ ਬੰਨੇ ਆਪਾਂ ਮੋਸਟਲੀ ਬੈਠ ਕੇ ਚਵਾਈ ਕਰਦੇ ਆ, ਬਹਿਣੀ ਵਾਲਾ ਅਗਲਾ ਥਣ ਆ, ਉਹਦੇ ਚ ਧਾਰਾਂ ਘਟਦੀਆਂ ਨੇ, ਬੇਸ਼ੱਕ ਕੋਈ ਤਿਲੜਾਂ ਦੇ ਵਿੱਚ ਮੰਨ ਕੇ ਸੌਦਾ ਕਰ ਲਈ।
ਹਾਂਜੀ, ਅਗਲਾ
ਆਹ ਥਣ ਨੇ ਚਾਰੇ ਤੇ ਦੁੱਧ 6 ਕਿਲੋ ਆ। ਤੇ ਮੁੱਲ ਵੀਰ ਭਿੰਦੇ ਦਾ ਕੀ ਸੀ?
ਇਹਦਾ ਮੁੱਲ ਰਾਸ ਮੁਫਤ ਆ, ਮੁਫਤ, ਭਾਵੇਂ ਲਿਖਦੇ ਸਾਡੇ ਬੰਨੇ ਮੁਫਤ, ਤੇ ਮਤਲਬ ਮੁਫਤ ਇਹ ਵੀ 8000 ਰੁਪਇਆ ਲੈਣਾ ਇਹਦਾ, ਮੁਫਤ ਹੋ ਗਿਆ।
ਹਾਂ, ਮੁਫਤ ਹੀ ਆ। ਅੱਛਾ, ਆਹੋ, 8 ਨਹੀਂ ਹਜੇ ਫਿਰ 8 ਨਾ ਲਈਏ, ਫਿਰ ਪੂਰਾ ਜਾਇਜ਼ ਕਰ ਦਈਏ, 2 ਹੀ ਡਾ ਦਈਏ, 6 ਦੀ ਦੇ ਦੇ।
ਜਾ ਲੈ ਜਾ ਰਾਸ 6 6 ਕਿਲੋ ਦੁੱਧ 6000 ਦੀ ਜਾ ਲੈ ਜਾ।
ਆ 6 ਦੀ। ਲਓ ਵੀ 6 ਕਿਲੋ ਦੁੱਧ 6000 ਦੀ, ਕਿਤੇ 8 ਹੁੰਦਾ ਤੇ 8 ਦੀ ਦੇ ਦਿੰਦੇ।
ਤੇ ਕਾਣੇ ਕਿਤੇ ਵੱਜ ਗਈ 2-3 ਦਿਨ, ਜੇ ਕਿਤੇ ਦੂਜੀ ਵੀਡੀਓ ਤੱਕ ਨਾ ਆਵੇਗੀ ਤੇ ਤੂੰ ਆਪੇ 12,000 ਮੁੱਲ ਪਾਏਗਾ ਦਾ।
ਆ ਆ ਆਹੋ, ਜੇ 8-9 ਲੀਟਰ ਤੂੰ ਵੀ ਕਰ ਦਿੱਤਾ।
ਹਾਂ, ਮੈਂ ਨਾ ਜਦੋਂ ਇਹਨੇ ਰਾਸ਼ਨ ਖਾਣਾ ਤੇ ਬਾਨਾ ਕਿਉਂ ਨਹੀਂਗਾ ਰਾਸ਼ਨ ਖਾਣਾ ਇਹਨੇ
ਆ ਲੈ ਵੀ ਇੱਕ ਸੇਵਕ ਲਾਗਿਓ ਵੀਰ, ਇੱਥੋਂ ਐ ਘੁਮਾ ਕੇ ਤੋਰਦੀ।
ਇੱਥੇ ਵੀ ਘੁਮਾ ਦੇ, ਕੋਈ ਨਹੀਂ, ਇਹ ਕਿਤੇ ਮਾਂ ਬੜਾ ਤਗੜਾ ਮਾਲ ਆ, ਭਾਵੇਂ ਖੋਲ ਦੇਣਾ ਆਪਾਂ ਦੇ, ਇਹਦਾ ਆਫਰ ਥੱਲੇ ਲਾਇਆ ਆ।
ਲਓ ਵੀ ਆ, ਲਓ ਜੀ, ਇਹ ਆਫਰ ਹੀ ਆ, ਰੱਖੜੀ ਬੰਪਰ ਹੀ ਆ।
ਸਾਵਣ ਦਾ ਮਹੀਨਾ, ਮੇਰੇ ਰੱਖੜੀ ਪੰਪ ਰਿਆ ਵੇ।
ਬਾਕੀ ਵਹਿੜ ਚੰਗੀ ਆ, ਸਾਫ ਸੁਥਰੀ ਆ ਪਿੰਡੇ ਦੀ, ਕੋਈ ਕਿਸੇ ਰਕਮ ਦਾ ਕੋਈ ਵਾਧੂ ਘਾਟੂ ਜ਼ਿਆਦਾ ਨਿਸ਼ਾਨ ਦਾਗ ਨਹੀਂਗੇ। ਤੇ ਚਾਰੇ ਥਣ ਤੁਹਾਨੂੰ ਆਪਾਂ ਦਿਖਾ ਰਹੇ, ਠੀਕ ਆ ਜੀ। ਵੈਸੇ ਦੱਸਣ ਤੋਂ ਚਲੋ ਚੀਜ਼ ਦਾ ਪਤਾ ਲੱਗਦਾ, ਉਦਾਂ ਭਾਵੇਂ ਕਿਸੇ ਭਰਾ ਨੂੰ ਖੜਿਆ ਨਾ ਪਤਾ ਲੱਗਦਾ, ਦੂਰੋਂ ਜਿਹੜੇ ਆਉਣਾ ਹੁੰਦਾ ਕਿਸੇ ਨੇ।
ਹਾਂ
6000 ਦੀ ਸ਼ੈ ਆ, ਬੇਸ਼ੱਕ ਭਾਵੇਂ ਥੋੜੇ ਰੁਪਈਆਂ ਦੀ ਆ, ਤੇ ਤਿਲੜਾਂ ਦੇ ਵਿੱਚ ਜਾਊਗੀ, 6 ਕਿਲੋ ਦੁੱਧ, ਠੀਕ ਆ ਜੀ। ਆਹ ਦੇਖੋ,
ਬਾਕੀ ਚੋਣੀ ਇਸ ਤਰ੍ਹਾਂ ਨਾ ਕਰ ਆਪਾਂ ਥਾਪੀ ਦੇ ਚੋ ਲਿਆਂਦੀ, ਉਹ ਖੁਰਲੀ ਤੇ ਬਹਿ ਕੇ ਮਗਰ ਵੰਗਾ ਪਾ ਕੇ ਏਦਾਂ ਹੀ ਚੋ ਕੇ ਲੱਦ ਕੇ ਲੈ ਜਾਂਦੀ।
ਚਲੋ ਆ ਲਓ ਵੀ, ਇਹ 6000 ਦੀ ਵੈੜ ਮਿਲ ਜੂਗੀ, ਠੀਕ ਆ। ਬਾਕੀ ਲੈਣ ਦੇਣ ਵਾਲਾ ਮੁੱਲ ਆ, ਠੀਕ ਆ ਜੀ, ਜਾਇਜ਼ ਹੀ ਰੇਟ ਆ। ਚਲੋ ਕਿਸੇ ਭਰਾ ਦਾ ਚਾਹ ਪਾਣੀ ਦਾ ਡੰਗ ਸਰ ਜੂਗਾ। ਇਹ ਵੈੜ ਤੁਹਾਨੂੰ ਦਿਖਾ ਦਿੱਤੀ ਆ। ਇਹ ਅੱਜ ਨਾਗ ਨੇ ਵੀਰ ਭਿੰਦੇ ਦੇ ਕੋਲ ਟੋਟਲ 4 ਤੋਂ 5 ਨਾਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਮਾਲ ਚੰਗਾ ਹੈ, ਸਾਫ ਸੁਥਰਾ। ਬਾਕੀ ਮੇਰਾ ਭਰਾ ਕਰੋ ਸੰਪਰਕ। ਇੱਕ ਭਿੰਦੇ ਨੰਬਰ ਆਪਣੇ ਬੋਲਦੇ ਵੀਰ।
ਨੰਬਰ ਆ 9593 ਤੇ 75 512, ਪਹਿਲਾਂ ਇਹ ਲਾ ਲਓ, ਬਾਕੀ ਨੈਟਵਰਕ ਦੀ ਪ੍ਰੋਬਲਮ ਆ, ਨਹੀਂ ਲੱਗਦਾ।
ਆ
88470 ਤੇ 7408। ਇਹ ਕਿਹਦਾ ਏ?
ਠੀਕ ਆ ਜੀ।
ਚੱਲੋ ਸੇਵਕਾ ਕੰਮ ਖਤਰੇ ਵਾਲਾ ਹੀ, ਇਹ ਉਹਦਾ ਨੰਬਰ ਜੇ।
ਅੱਛਾ, ਇਹ ਸੇਵ ਕਰਾ ਹੈ, ਠੀਕ ਆ।
ਪਹਿਲਾਂ 12 ਵਾਲਾ ਲਾਓ, ਨਹੀਂ ਤੇ ਫਿਰ ਸੇਵਕ ਨੂੰ ਫੋਨ ਲਾਓ ਤੇ ਉਹ ਗੱਲ ਹੋ ਜੂਗੀ।
ਹਾਂ, ਚੰਗਾ ਜੀ।
ਹਾਂਜੀ,
ਲਓ ਵੀ ਇਹ ਦੋਵੇਂ ਨੰਬਰ ਦੋਸਤੋ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰੋ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਾਲ ਸਾਫ ਸੁਥਰਾ, ਠੀਕ ਆ ਜੀ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।